ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੁਲਾਵੇ ਨਿਹਾਲ ਹੋ ਜਾਵੇ, ਬਾਬਾ ਛੇਵੀਂ ਪਾਤਸ਼ਾਹ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਆਓ ਜੀ, ਠੰਡੀ ਸ਼ਰਦਈ ਛਕਿਆ ਕਰੋ ਸਾਡੇ ਕੋਲ, ਠੰਡੀ ਸ਼ਰਦਈ ਜੀ ਛਕਿਆ ਕਰੋ। ਤੇ ਆਪਣੇ ਕਾਜੂ ਬਦਾਮ ਇਹਦੇ ਵਿੱਚ ਸਾਰਾ ਕੁਝ ਪੈ ਰਿਹਾ ਏ, ਤੇ ਜਿਹੜੀਆਂ ਕੋਲਡ ਡਰਿੰਕਾਂ ਪੀਂਦੇ ਆਪਾਂ ਉਹਦੇ ਨਾਲੋਂ ਸਭ ਨੂੰ ਬਹੁਤ ਵਧੀਆ ਏ। ਤੇ ਆਪਣਾ ਲੈ ਕੇ ਵੀ ਜਾਓ ਤੇ ਆਪਣੇ ਬੋਤਲਾਂ 'ਚ ਪੈਕ ਕਰਵਾਇਆ ਕਰੋ ਤੁਸੀਂ, ਤੇ ਆਪਣੇ ਕੋਲ ਜ਼ਰੂਰ ਪਹੁੰਚਿਆ ਕਰੋ। ਮੇਰਾ ਨਾਮ ਹਰਵਿੰਦਰ ਸਿੰਘ ਖਾਲਸਾ, ਮੰਡੀ ਗੋਬਿੰਦਗੜ੍ਹ ਆ ਹਸਪੀਟਲ ਦੇ ਨੇੜੇ ਮੈਂ ਆਪਣਾ ਪੜਾਅ ਲਾਇਆ ਹੋਇਆ ਹੈ, ਤੇ ਆਪਣਾ ਨਸਰਾਲੀ ਤੋਂ ਆਉਣਾ ਜੀ ਮੈਂ, ਤੇ ਤੁਸੀਂ ਜ਼ਰੂਰ ਮੇਰੇ ਕੋਲ ਪਹੁੰਚਿਆ ਕਰੋ ਜੀ। ਇਹਦੇ ਵਿੱਚ ਪਾਉਂਦੇ ਆ ਜੀ ਕਾਜੂ, ਬਦਾਮ, ਕਿਸ਼ਮਿਸ਼ ਤੇ ਆਪਣੇ ਆਹ ਹੋ ਗਈ ਸੌਂਫ ਹੋ ਗਈ ਜੀ, ਸਾਰਾ ਕੁਝ ਪੈਂਦਾ ਜੀ ਇਹਦੇ ਵਿੱਚ। ਗੁਲਾਬ ਦੀਆਂ ਪੱਤੀਆਂ ਹੋ ਗਈਆਂ ਜੀ, ਆ ਕੀ ਹੋ ਗਈ, ਖਸਖਸ ਹੋ ਗਈ ਜੀ, ਤੇ ਆਪਣੇ ਆਹ ਹੋ ਗਏ ਛੋਟੀ ਇਲਾਇਚੀ ਹੋ ਗਈ ਜੀ, ਤੇ ਆ ਕਾਲੀਆਂ ਮਿਰਚਾਂ ਹੋ ਗਈਆਂ ਜੀ, ਤੇ ਆ ਬਦਾਮ ਹੋ ਗਏ ਜੀ, ਤੇ ਆ ਸੌਂਫ ਹੋ ਗਈ ਜੀ, ਤੇ ਆ ਕਾਜੂ ਹੋ ਗਏ ਜੀ। ਇਹ ਠੰਡਿਆਈ ਦੇ ਵਿੱਚ ਪੈਂਦਾ ਸਾਰਾ ਕੁਛ ਹੈ ਜੀ।
ਬਾਬਾ ਜੀ, ਜਿਵੇਂ ਹੁਣ ਇੰਨਾ ਕੁ ਸਮਾਨ ਮਹਿੰਗਾ ਇਹ ਇਹ ਮਹਿੰਗਾ ਤੁਹਾਨੂੰ ਬਜਟ 'ਚ ਆ ਜਾਂਦਾ ਤੁਹਾਡੇ ਇਹ?
ਚਲੋ ਜੀ, ਹਾਂਜੀ, ਸੇਵਾ ਹੀ ਲੱਗੇ ਹੋਏ ਆ ਜੀ ਕਰਨ ਬਸ।
ਕਿੰਨੇ ਦਾ ਗਲਾਸ ਹੈ ਜੀ?
ਇਹ ਜੀ ਇੱਕ ਤੀਹ ਰੁਪਏ ਦਾ ਗਲਾਸ ਆ ਜੀ, ਇੱਕ ਪੰਜਾਹ ਰੁਪਏ ਦਾ ਗਲਾਸ ਆ ਜੀ। ਕੋਲਡ ਡਰਿੰਕ ਨਾਲੋਂ ਬਹੁਤ ਫਾਇਦੇਦਾਰ ਚੀਜ਼ ਇਹ ਜਿਹੜੀ ਕੋਲਡ ਡਰਿੰਕ ਆ ਜੀ, ਇਹ ਜਮਾਂ ਹੀ ਤੁਸੀਂ ਜ਼ਹਿਰ ਪੀ ਰਹੇ ਹੋ ਇਸ ਟਾਈਮ, ਜਮਾਂ ਹੀ ਜ਼ਹਿਰ ਆ। ਜਿਹੜੀ ਆ ਆਪਣੀ ਸ਼ਰਧਾਈ ਹੈ, ਇਹ ਤੁਸੀਂ ਆਪਣੇ ਬੱਚਿਆਂ ਨੂੰ ਵੀ ਪਿਲਾਓ ਤੇ ਆਪਣੇ ਪਰਿਵਾਰ ਨੂੰ ਵੀ, ਸਾਰੇ ਪੀ ਸਕਦੇ ਹੋ। ਜਿਹੜੀ ਕੋਲਡ ਡਰਿੰਕ ਪੀਂਦੇ ਹੋ, ਇਹ ਤੁਹਾਨੂੰ ਪਤਾ ਹੀ ਹੈ ਜਮਾਂ ਹੀ ਕੈਮੀਕਲ ਪੀ ਰਹੇ ਹੋ ਤੁਸੀਂ ਇਸ ਚੀਜ਼ ਦਾ। ਜਿਹੜੀ ਆਪਣੀ ਆ ਸ਼ਰਧਾਈ ਆ, ਸਭ ਤੋਂ ਵਧੀਆ ਚੀਜ਼ ਆ। ਇਹਦੇ ਵਿੱਚ ਕੋਈ ਅਸੀਂ ਸੁੱਖੇ ਵਾਲਾ ਕੰਮ ਨਹੀਂ ਹੈਗਾ ਆਪਣਾ, ਨਾ ਆਪਾਂ ਸੁੱਖਾ ਪਾਉਂਦੇ ਆ ਜੀ। ਤੇ ਇਹਦੇ ਵਿੱਚ ਕੱਲੀ ਸ਼ਰਧਾਈ ਸ਼ਰਧਾਈ ਦਾ ਕੰਮ ਆ ਆਪਣੇ ਕੋਲ। ਤੁਸੀਂ ਬੋਤਲ ਭਰਾ ਕੇ ਆਪਣੇ ਘਰੇ ਵੀ ਲੈ ਕੇ ਜਾਓ, ਆਪਣੇ ਪਰਿਵਾਰ ਸਾਰੇ ਬੱਚਿਆਂ ਨੂੰ ਵੀ ਪਿਲਾਓ ਜੀ। ਆ ਵੀਰ ਹੋਣੀ ਸਾਰੇ ਆਪਣੇ ਕੋਲ ਪੀਣ ਆਏ ਨੇ ਜੀ। ਵੀਰ ਜੀ, ਤੁਹਾਨੂੰ ਕਿਵੇਂ ਲੱਗਿਆ ਮੇਰਾ ਸ਼ਰਧਾਈ ਦਾ ਕੰਮ? ਕੋਈ ਨਸ਼ੇ ਵਾਲੀ ਚੀਜ਼ ਲੱਗੀ ਹੈ ਜੀ ਇਹਦੇ ਵਿੱਚ ਤੁਹਾਨੂੰ?
ਸਿਹਤ ਵਾਸਤੇ ਬਹੁਤ ਵਧੀਆ ਚੀਜ਼ ਹੈ।
ਉਹ ਵੀਰ ਜੀ ਨੇ।
ਹਾਂਜੀ ਹਾਂਜੀ, ਮੈਂ ਵੀਰ ਕੋਲ ਰੈਗੂਲਰ ਆਉਂਦਾ, ਦੋ ਤਿੰਨ ਦਿਨ ਹੋ ਗਏ ਵੀਰ ਕੋਲ ਸਰਦਈ ਪੀ ਕੇ ਜਾਂਦੇ ਆ। ਬਾਕੀ ਬਹੁਤ ਵਧੀਆ ਚੀਜ਼ ਆ, ਵੀਰ ਉਹਨਾਂ ਦਾ ਸਾਫ ਸੁਥਰਾ ਕੰਮ ਆ, ਤੁਸੀਂ ਅੱਜ ਕੱਲ੍ਹ ਦੇਖਦੇ ਹੀ ਹੋ।
ਹਾਂ, ਠੀਕ ਹੈ ਜੀ, ਸਰਦਾਈ ਦਾ ਕੰਮ ਬਹੁਤ ਵਧੀਆ ਹੁੰਦਾ ਹੈ। ਮੇਰਾ ਬੇਟਾ ਵੀ ਕਰਦਾ ਸੀ ਇਹ, ਠੀਕ ਹੈ ਨਾ? ਮਤਲਬ ਇਹਦੇ ਕੋਈ ਨਸ਼ਾ ਨਹੀਂ ਹੁੰਦਾ ਹੈਗਾ ਤੇ ਇਹ ਠੰਡਾਈ ਹੁੰਦੀ ਹੈ, ਇਹ ਅ, ਗਰਮੀਆਂ ਦਾ ਤੋਹਫਾ ਹੀ ਹੈ। ਹਾਂਜੀ, ਇਹਨੂੰ ਪੀਣਾ ਹੀ ਚਾਹੀਦਾ ਹੈ। ਅ, ਸਰੀਰ ਵਾਸਤੇ ਵਧੀਆ ਚੀਜ਼ ਹੈ।